ਬਹੁਤ ਸਾਰੇ ਜੋਤਸ਼ੀ ਵੀ ਕਹਿੰਦੇ ਨੇ ਕਿ ਫਲਾਣੇ ਥਾਂ ਤੇ ਦਰਸ਼ਨ ਕਰ ਆਓ, ਫਲਾਣੇ ਥਾਂ ਤੇ ਨਹਾ ਲਓ, ਇਹਦਾ ਅਸਰ ਹੈ?
ਰਿਚੁਅਲਸ ਅਲੱਗ ਚੀਜ਼ ਹੈ।
ਇਹ ਰਿਚੁਅਲ ਇੱਕ ਧਰਮ ਮੁਤਾਬਕ ਹੈ, ਇੱਕ ਜੋਤਿਸ਼ ਮੁਤਾਬਕ, ਜੋਤਸ਼ੀ ਕਹਿੰਦੇ ਨੇ।
ਨਹੀਂ, ਜੋਤਿਸ਼ ਦੇ ਮੁਤਾਬਕ ਨਹੀਂ ਹੈ, ਦੁਕਾਨਦਾਰੀ ਹੈ। ਮੇਰੇ ਕੋਲ ਭਾਜੀ ਇੰਨੇ ਕੁ ਫੋਨ ਆਉਂਦੇ ਸੀਗੇ, ਹੁਣ ਆਣੇ ਬੰਦ ਹੋ ਗਏ। ਮੇਰੇ ਕੋਲ ਫੋਨ ਆ ਰਿਹਾ ਜੀ ਨਾਸਿਕ ਤੋਂ ਕਿ ਤੁਸੀਂ ਕਿਸੇ ਨੂੰ ਵੀ ਉਪਾਏ ਨਾਸਿਕ ਜਾ ਕੇ ਫਲਾਣਾ ਉਪਾਏ ਦੱਸ ਦਿਓ ਕਿ ਤੁਹਾਡਾ ਕਾਲ ਸਰਪ ਠੀਕ ਹੋ ਜਾਏਗਾ, ਅਸੀਂ ਇਕਵੰਜਾ ਹਜ਼ਾਰ ਦੀ ਪੂਜਾ ਕਰਾਉਂਦੇ ਹਾਂ, ਤੁਹਾਡੇ ਖਾਤੇ 'ਚ ਦਸ ਹਜ਼ਾਰ ਪੈ ਜਾਇਆ ਕਰਨਗੇ। ਤੁਸੀਂ ਗਿਆ ਜੀ ਜਾ ਕੇ ਕਿਸੇ ਨੂੰ ਦੱਸ ਦਿਓ ਕਿ ਪਿੰਡਦਾਨ ਇੱਥੇ ਕਰਨਾ ਹੈ ਜਾਂ ਫਿਰ ਪਿੱਤਰ ਦੋਸ਼ ਦਾ ਨਾਸ਼ ਇੱਥੇ ਹੁੰਦਾ, ਸਵਾ ਲੱਖ ਰੁਪਏ ਦੀ ਪੂਜਾ ਹੈ, ਤੁਹਾਡੇ ਵੀਹ ਹਜ਼ਾਰ ਪਹੁੰਚ ਜਾਣਗੇ। ਇਹ ਦੁਕਾਨਦਾਰੀਆਂ ਨੇ। ਇਹ ਮੈਂ ਇੰਨਾ ਓਪਨ ਕਹਿ ਰਿਹਾ ਕਿ ਇਹ ਦੁਕਾਨਦਾਰੀਆਂ ਨੇ।
ਪਿੱਤਰ ਦੋਸ਼ ਤੇ ਪਿੰਡਦਾਨ ਵੀ ਦੁਕਾਨ, ਮਤਲਬ ਵੈਸੇ ਇਹ ਤਾਂ ਕੋਈ ਟ੍ਰੈਡੀਸ਼ਨ ਚ ਵੀ ਹੈ ਹਿੰਦੂਇਜ਼ਮ ਦੇ।
ਨਹੀਂ, ਟ੍ਰੈਡੀਸ਼ਨ 'ਚ ਤਾਂ ਠੀਕ ਹੈ, ਜੇ ਕੋਈ ਤੁਹਾਨੂੰ ਸਪੈਸੀਫਿਕ ਕਹੇ ਕਿ ਫਲਾਣੇ ਪੰਡਤ ਜੀ ਕੋਲ ਤੁਸੀਂ ਗਿਆ ਚੱਲ ਜਾਓ ਤੇ ਨਾਮ ਲੈ ਦਿਓ, ਕੋਈ ਨਹੀਂ ਵਧੀਆ ਕਰਕੇ ਤੁਹਾਨੂੰ ਡੀਲ ਕਰ ਲੈਣਗੇ, ਫਿਰ ਉਹ ਦੁਕਾਨਦਾਰੀ ਹੈ। ਸਾਡੇ ਰਿਚੁਅਲਸ ਨਹੀਂ ਨਾ ਹੈ। ਹਰ ਇਨਸਾਨ ਪਰਮਾਤਮਾ ਇਕੱਲੇ ਹਿੰਦੂ ਦਾ ਨਹੀਂ ਹੋ ਸਕਦਾ, ਇਕੱਲੇ ਸਿੱਖ ਦਾ ਨਹੀਂ ਹੋ ਸਕਦਾ, ਇਕੱਲੇ ਮੁਸਲਮਾਨ ਦਾ ਨਹੀਂ ਹੋ ਸਕਦਾ। ਤੁਸੀਂ ਆਪ ਦੇ ਧਰਮ ਦੇ ਰਿਚੁਅਲਸ ਜੇ ਪੂਰੇ ਕਰਦੇ ਹੋ ਜਿਹੜੇ ਵੀ ਧਰਮ ਮਜ਼ਹਬ ਚੋਂ, ਤਾਂ ਕਿਸੇ ਉਪਾਅ ਦੀ ਲੋੜ ਨਹੀਂ।